ਰਾਮ ਸਰੂਪ ਅਣਖੀ ਦੇ ਪੰਜਾਬੀ ਨਾਵਲ ਜ਼ਮੀਨਾਂ ਵਾਲੇ ਦਾ ਅਗਲਾ ਭਾਗ ਛੇ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲਦੇ ਰਹਿਣ। ਸੋ ਆਓ ਨਾਵਲ ਜ਼ਮੀਨਾਂ ਵਾਲੇ ਦਾ ਅਗਲਾ ਭਾਗ ਪੰਜ ਸੁਣਦੇ ਰਹੋ Sweemedia ਗਿਆਰਾਂ। ਬੀਏ ਤੋਂ ਬਾਅਦ ਸੁਰੇਸ਼ ਬਾਰੇ ਸੋਚਿਆ ਗਿਆ ਕਿ ਉਹਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਕਿਸੇ ਐਮ ਏ ਵਿੱਚ ਦਾਖਲਾ ਕਰਵਾ ਦਿੱਤਾ ਜਾਵੇ, ਪਰ ਤਰਸੇਮ ਬੜੀ ਸ਼ਿੱਦਤ ਨਾਲ ਵਿਚਾਰ ਕਰਦਾ ਅਤੇ ਨਿਰਾਸ਼ ਹੋ ਜਾਂਦਾ ਸੀਗਾ। ਐਮ ਏ ਕਰਕੇ ਵੀ ਉਹ ਕੀ ਕਰੇਗਾ? ਮੁੰਡੇ ਪਹਿਲਾਂ ਹੀ ਐਮ ਏ ਕਰਕੇ ਹਰਲ ਹਰਲ ਕਰਦੇ ਵਿਹਲੇ ਤੁਰੇ ਫਿਰਦੇ ਆ। ਬਾਣੀਆਂ ਦਾ ਐਮ ਏ ਪਾਸ ਮੁੰਡਾ ਅਖੀਰ ਨੂੰ ਦੁਕਾਨ ਉੱਤੇ ਬਹਿ ਜਾਂਦਾ ਹੈ। ਜੱਟਾਂ ਦੇ ਐਮ ਏ ਪਾਸ ਮੁੰਡੇ ਟਰੈਕਟਰ ਚਲਾਉਂਦੇ ਹਨ ਅਤੇ ਨਖਿੱਧ ਖੇਤੀ ਦਾ ਨਰਕ ਭੋਗਦੇ ਹਨ, ਸਗੋਂ ਪੜ੍ਹ ਲਿਖ ਕੇ ਨਿਕੰਮੇ ਹੋ ਜਾਂਦੇ ਆ। ਇੱਕ ਅਨਪੜ੍ਹ ਕਿਸਾਨ ਉਹਨਾਂ ਨਾਲੋਂ ਬਿਹਤਰ ਹੁੰਦਾ ਹੈ। ਕਿੰਨੇ ਹੀ ਮੁੰਡੇ ਐਮ ਏ ਕਰਕੇ ਅਖੀਰ ਨੂੰ ਕਿਸੇ ਕਾਰੋਬਾਰ ਵਿੱਚ ਪੈ ਜਾਂਦੇ ਹਨ। ਕੌਣ ਪੁੱਛਦਾ ਹੈ ਨਿਰੀ ਐਮ ਏ ਨੂੰ? ਐਮ ਏ ਤੋਂ ਬਾਅਦ ਕੋਈ ਕੋਰਸ ਵੀ ਕੀਤਾ ਤਾਂ ਨੌਕਰੀ ਕਿੱਥੇ ਧਰੀ ਪਈ ਹੈ? ਸਾਰੇ ਮਹਿਕਮਿਆਂ ਵਿੱਚ ਨੌਕਰੀਆਂ ਮੁੱਲ ਵਿਕਦੀਆਂ ਲੱਖਾਂ ਦੇ ਭਾਅ। ਇੰਨਾ ਅਤੇ ਇਹੋ ਜਿਹਾ ਕੁਝ ਉਹ ਸੋਚ ਕਰਕੇ ਨਹੀਂ ਸਕੇਗਾ। ਕਦੇ ਤਰਸੇਮ ਦੇ ਦਿਲ ਵਿੱਚ ਆਉਂਦੀ ਕਿ ਉਹ ਸੁਰੇਸ਼ ਨੂੰ ਬੀਐਡ ਕਰਵਾ ਦੇਵੇ, ਮਾਸਟਰ ਲੱਗ ਜਾਵੇਗਾ, ਪਰ ਕਦੋਂ ਜਾ ਕੇ ਨੌਕਰੀ ਮਿਲੇਗੀ ਇਹ ਹਨੇਰੇ ਵਿੱਚ ਸੀਗਾ। ਬੀਐਡ ਮਾਸਟਰ ਪ੍ਰਾਈਵੇਟ ਸਕੂਲਾਂ ਵਿੱਚ ਧੱਕੇ ਖਾਂਦੇ ਫਿਰਦੇ ਹਨ, ਜੋ ਉਹਨਾਂ ਨੂੰ ਬਹੁਤ ਥੋੜ੍ਹੀ ਤਨਖਾਹ ਦਿੰਦੇ ਆ, ਇੱਕ ਤਰ੍ਹਾਂ ਦਾ ਮਜ਼ਾਕ ਕਰਦੇ ਆ। ਪ੍ਰਬੰਧਕ ਕਮੇਟੀ ਵਾਲੇ ਜੁੱਤੀਆਂ ਵੀ ਚਟਾਉਂਦੇ ਹਨ। ਲਾਰੇ ਉਹ ਆਪ ਕਿੰਨੇ ਹੀ ਵਰ੍ਹਿਆਂ ਤੋਂ ਸਕੂਲ ਮਾਸਟਰ ਸੀਗਾ। ਕੀ ਹੈ ਸਕੂਲ ਮਾਸਟਰੀ ਵਿੱਚ? ਇੱਕ ਵਾਰ ਸਕੂਲ ਮਾਸਟਰ ਬਣਿਆ, ਸਾਰੀ ਉਮਰ ਸਕੂਲ ਮਾਸਟਰ ਹੀ ਰਹਿੰਦਾ ਹੈ। ਸਮਾਜ ਵਿੱਚ ਕੋਈ ਸਥਾਨ ਨਹੀਂ ਰਹਿ ਗਿਆ ਹੈ ਸਕੂਲ ਮਾਸਟਰ ਦਾ। ਉਹ ਕੁਝ ਵੀ ਫੈਸਲਾ ਨਾ ਕਰ ਸਕਿਆ ਕਿ ਬੀਏ ਤੋਂ ਬਾਅਦ ਸੁਰੇਸ਼ ਨੂੰ ਕਿੱਧਰ ਤੋਰਿਆ ਜਾਵੇ। ਉਹ ਸੁਰੇਸ਼ ਦੀ ਪਸੰਦ ਪੁੱਛਦਾ ਤਾਂ ਉਹ ਕੋਈ ਵੀ ਜਵਾਬ ਨਹੀਂ ਸੀ ਦਿੰਦਾ ਗਾ। ਉਹਦੀ ਚੁੱਪ ਦਾ ਮਤਲਬ ਹੁੰਦਾ ਸੀ ਉਹਨੂੰ ਆਪ ਕੁਝ ਪਤਾ ਨਹੀਂ ਸੀਗਾ ਕਿ ਉਹ ਆਪ ਕੀ ਬਣਨਾ ਚਾਹੁੰਦਾ ਹੈ। ਜਿੱਧਰ ਨੂੰ ਉਹਦਾ ਬਾਪ ਤੋਰ ਦੇਵੇਗਾ, ਉਹ ਤੁਰ ਪਵੇਗਾ। ਉਹਨੇ ਆਪਣੇ ਕੁਝ ਸਿਆਣੇ ਮਿੱਤਰਾਂ ਕੋਲ ਗੱਲ ਕੀਤੀ। ਬੀਰਬਲ ਦਾਸ ਨੂੰ ਆਪਣੇ ਘਰ ਲਿਜਾ ਕੇ ਸਲਾਹ ਕੀਤੀ। ਹਰ ਇੱਕ ਦੀਆਂ ਵੱਖਰੀਆਂ ਵੱਖਰੀਆਂ ਸਲਾਹਾਂ ਸਨ, ਪਰ ਜਿਹੜੀਆਂ ਉਹ ਸਲਾਹਾਂ ਦਿੰਦੇ ਸਨ ਉਹਨਾਂ ਦਾ ਭਵਿੱਖ ਕੋਈ ਨਹੀਂ ਸੀ ਦਿਸਦਾ ਗਾ। ਭਵਿੱਖ ਤੋਂ ਭਾਵ ਨੌਕਰੀ ਕਿੱਧਰੇ ਨਹੀਂ ਸੀ। ਨੌਕਰੀ ਇੱਕ ਜੂਆ ਸੀ, ਇੱਕ ਲਾਟਰੀ ਸੀ, ਨਿਸ਼ਚਿਤ ਕੁਝ ਨਹੀਂ ਸੀਗਾ। ਲੋਕ ਆਪਣੇ ਮੁੰਡੇ ਕੁੜੀਆਂ ਨੂੰ ਅੰਨ੍ਹੀ ਦੇ ਥੇ ਅੱਗੇ ਹੀ ਅੱਗੇ ਪੜ੍ਹਾਈ ਜਾ ਰਹੇ ਸਨ। ਇੱਕ ਦਿਨ ਸਵੇਰੇ ਸਵੇਰੇ ਬਾਹਰ ਖੇਤਾਂ ਵੱਲ ਜੰਗਲ ਪਾਣੀ ਜਾਂਦਿਆਂ ਤਰਸੇਮ ਦੇ ਦਿਮਾਗ ਵਿੱਚ ਗੱਲ ਆਈ, ਕਿਉਂ ਨਾ ਕੋਈ ਆਪਣਾ ਕੰਮ ਸ਼ੁਰੂ ਕੀਤਾ ਜਾਵੇ। ਆਲਾ ਸਿੰਘ ਉਹਦਾ ਐਡਾ ਵੱਡਾ ਪਲਾਟ ਹੈ, ਪੰਜ ਵਿਸਵੇ ਥਾਂ ਖਾਲੀ ਪਈ ਹੈ, ਉੱਥੇ ਜਾ ਕੇ ਡੇਅਰੀ ਫਾਰਮ ਖੋਲ੍ਹ ਲਿਆ ਜਾਵੇ। ਪਹਿਲਾਂ ਚਾਰ ਪੰਜ ਮੱਝਾਂ ਤੋਂ ਕੰਮ ਸ਼ੁਰੂ ਕੀਤਾ ਜਾਵੇ। ਮੱਝਾਂ ਦਾ ਕੰਮ ਕਰਨ ਨੂੰ ਸੀਤਾ ਬਥੇਰੀ ਤਕੜੀ ਹੈ, ਖੇਤੀ ਦਾ ਕੰਮ ਕਰਨ ਵਾਲੇ ਘਰ ਦੀ ਧੀ ਹੈ। ਉਹ ਆਪ ਵੀ ਤਾਂ ਰਿਟਾਇਰ ਹੋਣ ਵਾਲਾ ਹੈ। ਰਿਟਾਇਰ ਹੋ ਕੇ ਘਰ ਤਾਂ ਵਿਹਲਾ ਬੈਠਾ ਨਹੀਂ ਜਾਣਾ ਗਾ। ਉਹਦੀ ਸਿਹਤ ਤਕੜੀ ਹੈ, ਕਿਸੇ ਕੰਮ ਵਿੱਚ ਪੈਣਾ ਪਵੇਗਾ। ਰਿਟਾਇਰਡ ਹੋਣ ਤੋਂ ਬਾਅਦ ਜਿਹੜਾ ਬੰਦਾ ਵਿਹਲਾ ਰਹਿੰਦਾ ਹੈ ਉਹ ਛੇਤੀ ਮਰ ਜਾਂਦਾ ਹੈ। ਉਹ ਛੇਤੀ ਨਹੀਂ ਸੀ ਮਰਨਾ ਚਾਹੇਗਾ। ਉਹਨੇ ਆਪਣੇ ਮੁੰਡੇ ਸੁਰੇਸ਼ ਨੂੰ ਕੁਝ ਬਣਨਾ ਦੇਖਣਾ ਹੈ।
ਪਲਾਟ ਦੀ ਇੱਕ ਬਾਹੀ ਸੱਠ ਫੁੱਟ ਲੰਬੀ ਸੀਗੀ। ਚਾਲੀ ਫੁੱਟ ਲੰਬਾਈ ਵਿੱਚ ਉਹਨੇ ਦਸ ਫੁੱਟ ਚੌੜੇ ਸ਼ੈੱਡ ਛੱਤ ਦਿੱਤੇ ਸੀਗੇ। ਇੱਟ ਬਾਲੇ ਦੀ ਛੱਤ ਪਾਈ ਸੀਗੀ। ਉੱਥੇ ਸ਼ੈੱਡਾਂ ਦਾ ਕੰਮ ਸ਼ੁਰੂ ਕਰਦਿਆਂ ਹੀ ਉਹਨੇ ਕਿਰਾਏਦਾਰ ਨੂੰ ਆਖ ਦਿੱਤਾ ਸੀ ਕਿ ਉਹ ਇੱਕ ਮਹੀਨੇ ਦੇ ਅੰਦਰ-ਅੰਦਰ ਮਕਾਨ ਖਾਲੀ ਕਰ ਦੇਵੇ। ਉਹਨਾਂ ਨੇ ਪਿੰਡੋਂ ਆ ਕੇ ਆਪ ਇੱਥੇ ਰਿਹਾਇਸ਼ ਸ਼ੁਰੂ ਕਰਨੀ ਹੈ। ਕਿਰਾਏਦਾਰ ਉਹਦਾ ਵਾਕਫ਼ਕਾਰ ਹੀ ਸੀਗਾ। ਉਹ ਕਿਸੇ ਝਗੜੇ ਵਿੱਚ ਨਹੀਂ ਸੀ ਪਿਆ ਗਾ। ਮਹੀਨਾ ਡੇਢ ਮਹੀਨਾ ਲਾ ਕੇ ਉਹਨੇ ਹੋਰ ਮਕਾਨ ਲੱਭ ਲਿਆ ਸੀਗਾ। ਸ਼ੈੱਡਾਂ ਦੇ ਨਾਲ ਹੀ ਵੀਹ ਫੁੱਟ ਥਾਂ ਵਿੱਚ ਇੱਕ ਵੱਡਾ ਕੋਠਾ ਛੱਤ ਦਿੱਤਾ, ਉਹ ਤੂੜੀ ਰੱਖਣ ਲਈ ਸੀਗਾ। ਕੋਠੇ ਦੇ ਨਾਲ ਹੀ ਦੋ ਕਮਰੇ ਬਣਾ ਦਿੱਤੇ ਗਏ, ਇੱਕ ਕਮਰਾ ਆਪਣੇ ਬੈਠਣ ਉੱਠਣ ਅਤੇ ਇੱਕ ਕਮਰਾ ਨੌਕਰ ਦੀ ਰਿਹਾਇਸ਼ ਲਈ। ਖਾਲੀ ਪਲਾਟ ਦੇ ਐਨ ਵਿਚਕਾਰ ਜਿਹੇ ਖੇਲ ਬਣਾਈ ਅਤੇ ਇੱਕ ਸਿਰੇ ਉੱਤੇ ਪਾਣੀ ਦੀ ਟੂਟੀ ਫਿੱਟ ਕਰਵਾ ਲਈ ਸੀਗੀ। ਸ਼ਹਿਰ ਦੇ ਇਸ ਪਾਸੇ ਹੁਣ ਕਾਫ਼ੀ ਆਬਾਦੀ ਹੋ ਗਈ ਸੀਗੀ। ਪਾਣੀ ਅਤੇ ਬਿਜਲੀ ਦੀ ਸਹੂਲਤ ਆਮ ਸੀਗੀ। ਬਸ ਇੱਕ ਸੀਵਰੇਜ ਇੱਥੋਂ ਤੱਕ ਨਹੀਂ ਸੀ ਆਇਆ ਗਾ। ਸਭ ਕੁਝ ਮੁਕੰਮਲ ਕਰਕੇ ਉਹ ਟਰੱਕ ਵਿੱਚ ਪਿੰਡ ਦਾ ਸਾਰਾ ਸਮਾਨ ਚੱਕ ਲਿਆਇਆ। ਸ਼ਹਿਰ ਦੀ ਆਪਣੀ ਕੋਠੀ ਵਿੱਚ ਰਿਹਾਇਸ਼ ਕਰ ਲਈ। ਸੁਰੇਸ਼ ਨੂੰ ਉਹ ਨਾਲ ਦੀ ਨਾਲ ਹਿਦਾਇਤਾਂ ਜਿਹੀਆਂ ਦਿੰਦਾ ਰਹਿੰਦਾ ਸੀਗਾ। ਉਸ ਦਾ ਹੌਸਲਾ ਕਾਇਮ ਕਰਦਾ ਕਿ ਡੇਅਰੀ ਦੇ ਕੰਮ ਵਿੱਚ ਬਹੁਤ ਲਾਭ ਹੈ। ਭੱਠਲਾਂ ਦੇ ਕਿੰਨੇ ਹੀ ਬਾਹਮਣ ਪਰਿਵਾਰ ਇੱਥੇ ਆ ਕੇ ਮੱਝਾਂ ਦਾ ਕੰਮ ਕਰਨ ਲੱਗੇ ਹਨ। ਤੀਹ-ਤੀਹ, ਚਾਲੀ-ਚਾਲੀ ਮੱਝਾਂ ਹਨ। ਹੁਣ ਲੱਖਾਂ ਵਿੱਚ ਖੇਡਦੇ ਆ। ਸ਼ਹਿਰ ਵਿੱਚ ਪਲਾਟ ਲੈ ਕੇ ਧਰੀ ਜਾਂਦੇ ਆ। ਇਸ ਕੰਮ ਵਿੱਚ ਬਰਕਤ ਬਹੁਤ ਹੈ। ਮਨੁੱਖ ਲਈ ਦੁੱਧ ਇੱਕ ਜ਼ਰੂਰੀ ਚੀਜ਼ ਹੈ। ਜ਼ਰੂਰੀ ਚੀਜ਼ ਦਾ ਵਪਾਰ ਘਾਟੇ ਵਾਲਾ ਸੌਦਾ ਨਹੀਂ ਹੁੰਦਾ। ਹਾਂ, ਮਿਹਨਤ ਪੂਰੀ ਕਰਨੀ ਪੈਂਦੀ ਹੈ। ਸਵੇਰੇ ਤਿੰਨ ਵਜੇ ਉੱਠਦੇ ਨੇ ਮੱਝਾਂ ਵਾਲੇ, ਰਾਤ ਨੂੰ ਨੌ ਦਸ ਵਜੇ ਸੌਂਦੇ ਆ। ਪੈਸਾ ਬਣਦਾ ਹੋਵੇ ਤਾਂ ਨੀਂਦ ਵੀ ਨੇੜੇ ਨਹੀਂ ਹੁੰਦੀ ਗੀ। ਨਾਲੇ ਜਦੋਂ ਪੂਰੀ ਚੜ੍ਹਾਈ ਹੋਵੇ ਫਿਰ ਤਾਂ ਸਾਰਾ ਕੰਮ ਨੌਕਰ ਚਾਕਰ ਹੀ ਕਰਦੇ ਆ। ਆਪ ਤਾਂ ਬਸ ਨਿਗਰਾਨੀ ਹੀ ਨਿਗਰਾਨੀ ਹੈ। ਨੌਕਰ ਬਥੇਰੇ ਭਈਏ ਮਿਲ ਜਾਣਗੇ। ਉਹਨਾਂ ਦਿਨਾਂ ਵਿੱਚ ਹੀ ਧਨੌਲੇ ਦੀ ਮੰਡੀ ਲੱਗੀ। ਧਨੌਲਾ ਮੰਡੀ ਮੱਝਾਂ ਦੇ ਵਪਾਰ ਲਈ ਮਾਲਵੇ ਦੀ ਮਸ਼ਹੂਰ ਮੰਡੀ ਸੀ। ਦੂਰ ਦੂਰ ਤੋਂ ਵਪਾਰੀ ਆਉਂਦਾ। ਹਥਨੀਆਂ ਵਰਗੀਆਂ ਮਹੀਆਂ, ਕੁੰਡੇ ਸਿੰਗ, ਥਲ-ਥਲ ਕਰਦਾ ਕੱਸਵਾਂ ਪਿੰਡਾ, ਮੱਖਣੀ ਜਿਹਾ ਮੁਲਾਇਮ, ਤੁਰੀਆਂ ਜਾਂਦੀਆਂ ਪਾਣੀ ਦੀਆਂ ਪੋਟਲੀਆਂ, ਖਾਨਦਾਨੀ ਰਵੇ ਦੀਆਂ ਮੱਝਾਂ, ਐਡੇ ਐਡੇ ਲੇਵੇ। ਬਾਲਟੀ ਵਿੱਚ ਧਾਰ ਕੱਢਣ ਲੱਗੋ ਤਾਂ ਜਿਵੇਂ ਬੱਦਲਾਂ ਦੀ ਮਿੰਨੀ ਮਿੰਨੀ ਗੜਗੜਾਹਟ ਸੁਣ ਕੇ ਮੋਰ ਬੋਲਦੇ ਹੋਣ। ਤਰਸੇਮ ਆਪਣੇ ਪਿੰਡ ਦੇ ਇੱਕ ਬੰਦੇ ਨੂੰ ਨਾਲ ਲਿਜਾ ਕੇ ਧਨੌਲੇ ਦੀ ਮੰਡੀ ਤੋਂ ਤਿੰਨ ਮੱਝਾਂ ਖਰੀਦ ਲਿਆਇਆ। ਬੰਦਾ ਉਹ ਮੱਝਾਂ ਦਾ ਪਾਰਖੂ ਸੀਗਾ। ਉਹਦੇ ਆਪਣੇ ਘਰ ਵਿੱਚ ਦੋ ਦੋ ਮੱਝਾਂ ਬੱਝੀਆਂ ਰਹਿੰਦੀਆਂ ਸੀਗੀਆਂ। ਸੁਰੇਸ਼ ਵੀ ਉਹਨਾਂ ਦੇ ਨਾਲ ਗਿਆ ਸੀ। ਮੱਝਾਂ ਦਾ ਲੈਣ ਦੇਣ ਦੇਖ ਕੇ ਸੁਰੇਸ਼ ਨੂੰ ਲੱਗਿਆ ਤਾਂ ਅਜੀਬ, ਪਰ ਹੁਣ ਮੱਝਾਂ ਵਿੱਚ ਦਿਲਚਸਪੀ ਪੈਦਾ ਹੋਈ ਸੀਗੀ। ਇਹ ਵੀ ਕਿਹਾ, ਅਦਭੁਤ ਸੰਸਾਰ ਹੈ, ਸੋਨੇ ਵਾਂਗ ਪਰਖ ਕੇ ਕਿਵੇਂ ਮੱਝਾਂ ਖਰੀਦੀਆਂ ਜਾ ਰਹੀਆਂ ਹਨ। ਉਹਨਾਂ ਦਿਨਾਂ ਵਿੱਚ ਬਿਹਾਰੀ ਭਈਏ ਪੰਜਾਬ ਵਿੱਚ ਆਮ ਹੋ ਗਏ ਸੀ। ਉਹ ਹਰ ਕਿਸਮ ਦਾ ਕੰਮ ਕਰਦੇ, ਖੇਤਾਂ ਦਾ ਕੰਮ, ਘਰ ਦਾ ਕੰਮ, ਪਿੰਡਾਂ ਦਾ ਕੰਮ, ਸ਼ਹਿਰਾਂ ਦਾ ਕੰਮ। ਆਲਾ ਸਿੰਘ ਵਾਲੇ ਵਿੱਚ ਰਿਕਸ਼ਿਆਂ ਦਾ ਸਾਰਾ ਕੰਮ ਭਈਆਂ ਕੋਲ ਸੀਗਾ। ਉੱਥੋਂ ਦੀਆਂ ਦੋ ਤਿੰਨ ਫੈਕਟਰੀਆਂ ਵਿੱਚ ਭਈਏ ਹੀ ਭਈਏ ਸਨ। ਪੜ੍ਹੇ ਲਿਖੇ ਭਈਏ, ਅਨਪੜ੍ਹ ਭਈਏ। ਫੈਕਟਰੀਆਂ ਦੇ ਇਲਾਕਿਆਂ ਵਿੱਚ ਹੀ ਭਈਆਂ ਨੇ ਆਪਣੇ ਛੋਟੇ ਛੋਟੇ ਮਕਾਨ ਬਣਾ ਲਏ ਸਨ। ਉਹ ਆਪਣੇ ਪਰਿਵਾਰਾਂ ਨੂੰ ਵੀ ਇੱਥੇ ਲੈ ਆਏ ਸਨ। ਉਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਸਨ। ਉਹਨਾਂ ਦੀਆਂ ਵੋਟਾਂ ਬਣ ਗਈਆਂ, ਮਿਊਂਸੀਪਲ ਕੌਂਸਲ ਦੀਆਂ ਵੋਟਾਂ, ਵਿਧਾਨ ਸਭਾ ਦੀਆਂ ਵੋਟਾਂ।
ਸਿਆਸੀ ਲੋਕ ਉਹਨਾਂ ਦਾ ਪੱਖ ਪੂਰਦੇ ਤੇ ਆਪਣੇ ਵੋਟ ਬੈਂਕ ਬਣਾਉਂਦੇ ਰਹਿੰਦੇ ਸੀਗੇ। ਜੱਦੀ ਪੁਸ਼ਤੀ ਪੰਜਾਬੀ ਲੋਕ ਹੱਸਦੇ, ਭਈਆਂ ਨੇ ਨਵੀਂ ਹੀ ਭਾਸ਼ਾ ਬਣਾ ਰੱਖੀ ਸੀਗੀ, ਹੋ ਜੋ ਨਾ ਹਿੰਦੀ ਹੁੰਦੀ ਨਾ ਪੰਜਾਬੀ, ਪਰ ਇੱਧਰਲੇ ਪੰਜਾਬੀ ਲੋਕ ਉਸ ਭਾਸ਼ਾ ਨੂੰ ਬਖੂਬੀ ਸਮਝਦੇ। ਪੰਜਾਬ ਵਿੱਚ ਇੱਕ ਨਵਾਂ ਹੀ ਭਾਸ਼ਾ ਸੱਭਿਆਚਾਰ ਹੁੰਦਾ ਜਾ ਰਿਹਾ ਸੀਗਾ। ਤਰਸੇਮ ਨੇ ਮੱਝਾਂ ਦੇ ਕੰਮ ਦਾ ਇੱਕ ਮਾਹਰ ਭਈਆ ਨੌਕਰ ਰੱਖ ਲਿਆ ਸੀਗਾ। ਉਹਨੂੰ ਉੱਥੇ ਹੀ ਰਿਹਾਇਸ਼ ਲਈ ਕਮਰਾ ਦੇ ਦਿੱਤਾ। ਉਹ ਮੱਝਾਂ ਨੂੰ ਨਵ੍ਹਾਉਂਦਾ ਸੀ, ਪਾਣੀ ਪਿਆਉਂਦਾ ਸੀ, ਉਹਨਾਂ ਦਾ ਗੋਹਾ ਕੂੜਾ ਸਾਂਭਦਾ। ਉਹ ਸੀਤਾ ਨਾਲ ਧਾਰਾਂ ਵੀ ਕਢਵਾ ਦਿੰਦਾ ਸੀਗਾ। ਅਸਲੀ ਨਾਂ ਤਾਂ ਉਹਦਾ ਸ਼ੰਭੂ ਪ੍ਰਸਾਦ ਸੀਗਾ, ਪਰ ਉਹਦਾ ਗੋਲ ਮਟੋਲ ਜਿਹਾ ਮੂੰਹ ਹੋਣ ਕਰਕੇ ਉਹਨੂੰ ਲੱਡੂ ਆਖਦੇ। ਇਹ ਨਾਂ ਉਹਦਾ ਉਹਦੇ ਘਰਦਿਆਂ ਨੇ ਧਰਿਆ ਸੀਗਾ, ਜੋ ਇੱਥੇ ਪੰਜਾਬ ਵਿੱਚ ਵੀ ਕਿਵੇਂ ਨਾ ਕਿਵੇਂ ਪਹੁੰਚ ਗਿਆ ਸੀਗਾ। ਚੌੜ-ਚੌੜ ਵਿੱਚ ਹੀ ਲੱਡੂ ਨੇ ਸੁਰੇਸ਼ ਨੂੰ ਧਾਰਾਂ ਕੱਢਣ ਲਾ ਲਿਆ ਸੀਗਾ। ਪਹਿਲਾਂ-ਪਹਿਲਾਂ ਤਾਂ ਉਹਦੇ ਹੱਥ ਤੇ ਗੂਠੇ ਦੁਖਦੇ ਰਹੇ। ਪਹਿਲਾਂ-ਪਹਿਲਾਂ ਹੁੰਦਾ ਹੀ ਐ, ਸੀਤਾ ਉਹਨੂੰ ਆਖਦੀ। ਪਰ ਫੇਰ ਸੁਰੇਸ਼ ਨੂੰ ਆਦਤ ਹੋ ਗਈ। ਗੂਠੇ ਤਿੰਨ ਚਾਰ ਦਿਨ ਹੀ ਦੁਖੇ, ਫੇਰ ਤਾਂ ਸੁਰੇਸ਼ ਆਪ ਧਾਰ ਕੱਢਦਾ ਸਾਰੀਆਂ ਮੈਸਾਂ ਦੀ। ਦੋ ਮੱਝਾਂ ਦੀ ਧਾਰ ਲੱਡੂ ਕੱਢ ਲੈਂਦਾ। ਘਰ ਜੋਗਾ ਰੱਖ ਕੇ ਬਾਕੀ ਸਾਰਾ ਢੋਲ ਵਾਲੇ ਨੂੰ ਪਾ ਦਿੰਦੇ। ਸਵੇਰ ਦੀ ਸਵੇਰੇ ਆਥਣੇ ਵੀ। ਢੋਲਾਂ ਵਾਲੇ ਕੋਲ ਕਾਲਾ ਮੋਟਰਸਾਈਕਲ ਸੀ, ਦੂਰੋਂ ਹੀ ਖੜਕਾਟ ਪਾਉਂਦਾ ਆਉਂਦਾ। ਇਹ ਮੁੰਡਾ ਉਹਨਾਂ ਦੇ ਪਿੰਡਾਂ ਦਾ ਹੀ ਸੀਗਾ। ਉਹ ਹੋਰ ਪਿੰਡਾਂ ਤੋਂ ਵੀ ਦੁੱਧ ਲਿਆਉਂਦਾ ਸੀਗਾ। ਤੜਕੇ ਸਦੇਹਾਂ ਦੁੱਧ ਚੁਕਾ ਕੇ ਦਿਨ ਚੜ੍ਹਦੇ ਨੂੰ ਆਲਾ ਸਿੰਘ ਵਾਲੇ ਹਲਵਾਈਆਂ ਦੇ ਪਾ ਆਉਂਦਾ ਸੀਗਾ। ਸ਼ਹਿਰ ਦੇ ਕੁਝ ਘਰਾਂ ਵਿੱਚ ਵੀ ਉਹ ਦੁੱਧ ਦਿੰਦਾ ਸੀਗਾ। ਤਰਸੇਮ ਦੀ ਡੇਅਰੀ ਤੋਂ ਆਲੇ-ਦੁਆਲੇ ਦੇ ਘਰ ਵੀ ਦੁੱਧ ਲਿਜਾਣ ਲੱਗੇ। ਅੱਧਾ ਕਿੱਲੋ, ਕਿੱਲੋ, ਦੋ ਕਿੱਲੋ। ਉਹ ਦੁੱਧ ਵਿੱਚ ਪਾਣੀ ਘੱਟ ਪਾਉਂਦੇ, ਇਸ ਕਰਕੇ ਉਹਨਾਂ ਦੀ ਪੈਠ ਬਣ ਗਈ ਸੀਗੀ। ਫੇਰ ਤਾਂ ਦੂਰ-ਦੂਰ ਤੋਂ ਲੋਕ ਡੋਲੂ ਫੜ ਕੇ ਆਉਣ ਲੱਗੇ। ਔਰਤਾਂ ਆਉਂਦੀਆਂ, ਬੰਦੇ ਆਉਂਦੇ, ਛੋਟੇ ਮੁੰਡੇ ਸਾਈਕਲ 'ਤੇ ਆਉਂਦੇ, ਚਾਅ-ਚਾਅ ਵਿੱਚ ਹੀ ਡੋਲੂ ਭਰਵਾ ਕੇ ਲੈ ਜਾਂਦੇ। ਮੱਝਾਂ ਲਈ ਖਾਣਾ ਦਾਣਾ ਤਰਸੇਮ ਆਪ ਖਰੀਦ ਕੇ ਲਿਆਉਂਦਾ। ਸੀਤਾ ਮੱਝਾਂ ਦੇ ਕੰਮਾਂ ਵਿੱਚ ਹੀ ਰੁੱਝੀ ਰਹਿੰਦੀ। ਆਂਢੀਆਂ ਗੁਆਂਢੀਆਂ ਨੂੰ ਉਹੀ ਦੁੱਧ ਮਿਣ ਕੇ ਪਾਉਂਦੀ। ਤੀਵੀਆਂ ਦੀਆਂ ਗੱਲਾਂ ਵਿੱਚ ਉਹਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਦਿਨ ਕਿੰਨਾ ਚੜ੍ਹ ਆਇਆ ਹੈ। ਚਾਰ ਸ਼ਾਮ ਚਾਰ ਵਜੇ ਹੀ ਉਹ ਧਾਰਾਂ ਕੱਢ ਲੈਂਦੇ। ਦੋ ਘੰਟੇ ਦੁੱਧ ਦਾ ਕਾਰੋਬਾਰ ਚੱਲਦਾ ਰਹਿੰਦਾ। ਕੋਲ ਬੈਠਾ ਸੁਰੇਸ਼ ਦੁੱਧ ਦਾ ਹਿਸਾਬ-ਕਿਤਾਬ ਲਿਖਦਾ ਰਹਿੰਦਾ। ਮਹੀਨਾ ਮੁੱਕਣ 'ਤੇ ਉਹ ਗਾਹਕਾਂ ਦੀਆਂ ਚਿੱਟਾਂ ਬਣਾ ਦਿੰਦਾ। ਪੰਜ ਚਾਰ ਦਿਨਾਂ ਵਿੱਚ ਹੀ ਸਾਰੇ ਪੈਸੇ ਉਗਰਾਹੇ ਜਾਂਦੇ। ਕੰਮ ਫੈਲਦਾ ਦੇਖ ਕੇ ਤਰਸੇਮ ਨੇ ਇਸ ਦੌਰਾਨ ਪੰਜ ਮੱਝਾਂ ਹੋਰ ਲਿਆ ਬੰਨ੍ਹੀਆਂ ਸਨ। ਹੁਣ ਤਾਂ ਮੱਝਾਂ ਹੀ ਸਾਰੇ ਟੱਬਰ ਦਾ ਸੰਸਾਰ ਬਣ ਗਿਆ ਸੀ। ਤਰਸੇਮ, ਸੀਤਾ, ਸੁਰੇਸ਼ ਅਤੇ ਲੱਡੂ ਇਸੇ ਕੰਮ ਵਿੱਚ ਲੱਗੇ ਰਹਿੰਦੇ। ਉਹ ਸਵੇਰੇ ਤਿੰਨ ਵਜੇ ਉੱਠਦੇ ਸਨ, ਰਾਤ ਨੂੰ ਸਦੇਹਾਂ ਨੌ ਵਜੇ ਸੌਂ ਜਾਂਦੇ ਸਨ। ਮੱਝਾਂ ਦੇ ਗੋਹੇ ਮੂਤ ਵਿੱਚੋਂ ਸਾਰੇ ਟੱਬਰ ਨੂੰ ਸੂਗ ਨਹੀਂ ਸੀ ਆਉਂਦੀ ਗੀ, ਜਿਵੇਂ ਉਹਨਾਂ ਦੀਆਂ ਨਾਸਾਂ ਇਸੇ ਗੰਧ ਦੀਆਂ ਆਦੀ ਹੋ ਗਈਆਂ ਹੋਣ। ਉਹਨਾਂ ਦੇ ਘਰ ਦੇ ਭਾਂਡਿਆਂ ਵਿੱਚੋਂ ਵੀ ਗੋਹੇ ਦਾ ਮੁਸ਼ਕ ਮਾਰਦਾ। ਕੋਠੀ ਦੇ ਕਮਰਿਆਂ ਵਿੱਚ ਤੂੜੀ ਦੇ ਡੱਕੇ ਖਿੰਡੇ ਦਿਸਦੇ ਸੀਗੇ। ਕਦੇ ਇਹਨਾਂ ਕਮਰਿਆਂ ਵਿੱਚ ਪੋਚਾ ਲੱਗਦਾ ਹੁੰਦਾ, ਹੁਣ ਤਾਂ ਕੋਈ ਇਹਨਾਂ ਨੂੰ ਸੁੰਬਰਦਾ ਮਸਾਂ। ਲੱਡੂ ਹੀ ਦੁਪਹਿਰੇ ਜਿਹੇ ਕਮਰਿਆਂ ਨੂੰ ਝਾੜੂ ਲਾਉਂਦਾ, ਬੱਸ ਜਿਵੇਂ ਕੂੜਾ ਜਿਹਾ ਇਕੱਠਾ ਕਰਨਾ ਹੋਵੇ। ਮੱਝਾਂ ਵਾਲੇ ਸ਼ੈੱਡਾਂ ਦਾ ਗੋਹਾ ਕੂੜਾ ਇਕੱਠਾ ਕਰਨ ਅਤੇ ਕਮਰਿਆਂ ਦਾ ਕੂੜਾ ਇਕੱਠਾ ਕਰਨ ਕਰਕੇ ਵਿੱਚ ਥੋੜ੍ਹਾ ਹੀ ਫਰਕ ਸੀਗਾ। ਹੁਣ ਇਹ ਉਹ ਘਰ ਨਹੀਂ ਸੀ ਰਹਿ ਗਿਆ ਗਾ ਜਿੱਥੇ ਪੈਂਟਾਂ ਬੁਰਸ਼ਟ ਪ੍ਰੈਸ ਕਰਕੇ ਗਲ ਤੇੜ ਪਾਏ ਜਾਂਦੇ ਹੋਣ। ਟੈਰੀਕਾਟ ਦੇ ਕੱਪੜੇ ਸਨ, ਧੋ ਕੇ ਝੰਜਕ ਦਿੱਤੇ ਜਾਂਦੇ, ਵਲ ਨਿਕਲ ਜਾਂਦੇ ਅਤੇ ਸੁੱਕਿਆਂ ਤੋਂ ਪਹਿਨ ਲਏ ਜਾਂਦੇ। ਲੱਡੂ ਤਾਂ ਅੱਧ ਸੁੱਕੇ ਕੱਪੜੇ ਵੀ ਗਲ ਪਾ ਲੈਂਦਾ ਸੀ। ਇਹੋ ਜਿਹੀ ਆਦਤ ਸੁਰੇਸ਼ ਦੀ ਬਣਦੀ ਜਾ ਰਹੀ ਸੀਗੀ। ਸੀਤਾ ਤੇ ਤਰਸੇਮ ਲੱਗਦਾ ਸੀਗਾ ਜਿਵੇਂ ਧੁਰ ਦਰਗਾਹੋਂ ਮੱਝਾਂ ਦਾ ਕੰਮ ਹੀ ਕਰਦੇ ਆਏ ਹੋਣ। ਤਰਸੇਮ ਐਮ ਏ ਪੜ੍ਹਿਆ ਲੱਗਦਾ ਹੀ ਨਹੀਂ ਸੀਗਾ। ਗਲ ਤੇੜ ਪਜਾਮਾ ਕੁੜਤਾ ਤੇ ਸਿਰ ਨੂੰ ਚਾਰ ਖਾਨਾ ਦੁਪੱਟਾ ਵਲੇਟਿਆ ਹੁੰਦਾ। ਇਹੋ ਹਾਲ ਸੁਰੇਸ਼ ਦਾ ਸੀਗਾ। ਲੱਡੂ ਤੇ ਸੁਰੇਸ਼ ਵਿੱਚ ਦੇਖਣ ਪੱਖੋਂ ਥੋੜ੍ਹਾ ਹੀ ਫਰਕ ਸੀਗਾ। ਮੱਝਾਂ ਦਾ ਸ਼ੈੱਡ ਉਹਨਾਂ ਨੇ ਧਰਤੀ ਤੋਂ ਇੱਕ ਫੁੱਟ ਉੱਚੇ ਫਰਸ਼ ਵਾਲਾ ਬਣਾਇਆ ਸੀਗਾ। ਇੱਟਾਂ ਦਾ ਪੱਕਾ ਫਰਸ਼। ਢਲਵੇਂ ਫਰਸ਼ 'ਤੇ ਇੱਕ ਪਾਸੇ ਨਾਲੀ ਸੀਗੀ, ਜਿਸ ਰਾਹੀਂ ਮੱਝਾਂ ਦਾ ਪਿਸ਼ਾਬ ਇੱਕ ਸਿਰੇ ਉੱਤੇ ਡੂੰਘੇ ਚੁਬੱਚੇ ਵਿੱਚ ਜਮ੍ਹਾਂ ਹੁੰਦਾ ਰਹਿੰਦਾ। ਸਵੇਰੇ-ਸਵੇਰੇ ਚੁਬੱਚਾ ਖਾਲੀ ਕਰ ਦਿੱਤਾ ਜਾਂਦਾ, ਅਗਲੀ ਸਵੇਰ ਨੂੰ ਫਿਰ ਭਰਿਆ ਹੁੰਦਾ। ਚੁਬੱਚੇ ਵਿੱਚੋਂ ਪਿਸ਼ਾਬ ਬਾਲਟੀ ਨਾਲ ਕੱਢ ਕੇ ਮਕਾਨ ਤੋਂ ਬਾਹਰ ਵੱਡੀ ਨਾਲੀ ਵਿੱਚ ਡੋਲ੍ਹ ਦਿੱਤਾ ਜਾਂਦਾ। ਏਦਾਂ ਹੀ ਇੱਕ ਵੱਡਾ ਸਾਰਾ ਹੋਰ ਚੁਬੱਚਾ ਸੀ, ਜੋ ਖਾਲੀ ਪਲਾਟ ਦੇ ਇੱਕ ਖੂੰਜੇ ਵਿੱਚ ਸੀਗਾ। ਇਸ ਵਿੱਚ ਗੋਹਾ ਇਕੱਠਾ ਹੁੰਦਾ ਰਹਿੰਦਾ ਸੀ। ਗੋਹੇ ਲਈ ਸਾਈਕਲ ਰੇਹੜੀ ਬਰਸਾਤ ਦੀ ਰੁੱਤ ਨੂੰ ਛੱਡ ਕੇ ਬਾਕੀ ਮਹੀਨਿਆਂ ਵਿੱਚ ਗੋਹਾ ਵਿਕਦਾ ਰਹਿੰਦਾ ਸੀਗਾ। ਲੋਕ ਆਪ ਹੀ ਰੇਹੜੀਆਂ ਭਰ ਕੇ ਲੈ ਜਾਂਦੇ ਅਤੇ ਅਗਾਂਹ ਲਿਜਾ ਕੇ ਉਹਦੀਆਂ ਪਾਥੀਆਂ ਥੱਪਦੇ ਸੀਗੇ। ਸੁੱਕੀਆਂ ਪਾਥੀਆਂ ਪੇਂਡੂ ਘਰਾਂ ਵਿੱਚ ਆਮ ਹੀ ਵਿਕ ਰਹਿੰਦੀਆਂ ਸੀਗੀਆਂ। ਖਾਸ ਕਰਕੇ ਲੋਹੜੀ ਲਈ ਹਰ ਕੋਈ ਪਾਥੀਆਂ ਖਰੀਦ ਕੇ ਰੱਖਦਾ। ਕੈਸਾ ਜ਼ਮਾਨਾ ਆ ਗਿਆ ਸੀ, ਲੋਹੜੀ ਦੇ ਦਿਨਾਂ ਵਿੱਚ ਪਿੰਡਾਂ ਤੋਂ ਪਾਥੀਆਂ ਟਰੈਕਟਰ ਟਰਾਲੀ ਵਿੱਚ ਵਿਕਣ ਆਉਂਦੀਆਂ। ਸ਼ਹਿਰ ਦੀ ਕਲਚਰ ਇੱਥੇ ਕਿੱਥੇ ਪਹੁੰਚ ਚੁੱਕੀ ਸੀਗੀ। ਭਾਂਡੇ ਮਾਂਜਣ ਲਈ ਚੁੱਲ੍ਹਿਆਂ ਦੀ ਸਵਾਹ ਵੀ ਗਲੀਆਂ ਵਿੱਚ ਵਿਕਣ ਆਉਂਦੀ ਸੀਗੀ। ਤਰਸੇਮ ਦੇ ਘਰ ਪੰਜਵੇਂ ਸੱਤਵੇਂ ਦਿਨ ਹੀ ਤੂੜੀ ਦੀ ਟਰਾਲੀ ਆਉਂਦੀ, ਪੰਜਵੇਂ ਸੱਤਵੇਂ ਦਿਨ ਹੀ ਕੱਕੇ ਰੇਤੇ ਦੀ ਟਰਾਲੀ ਆਉਂਦੀ। ਕੱਕਾ ਰੇਤਾ ਹਰ ਰੋਜ਼ ਸਵੇਰੇ ਸ਼ੈੱਡ ਦੇ ਫਰਸ਼ ਉੱਤੇ ਵਿਛਾਇਆ ਜਾਂਦਾ ਸੀਗਾ। ਮੁਤਰਾਲ ਖਿੱਚ ਕੇ ਇੱਕ ਪਾਸੇ ਕਰ ਦਿੱਤੀ ਜਾਂਦੀ ਸੀ ਤੇ ਫੇਰ ਰੇਤਾ ਵਿਛਾਇਆ ਜਾਂਦਾ। ਖਾਲੀ ਪਲਾਟ ਵਿੱਚ ਹੀ ਤੂੜੀ ਲੱਗੀ ਹੋਈ ਸੀਗੀ। ਕੂੜਾ ਰੂੜੀ ਉੱਤੇ ਸੁੱਟਿਆ ਜਾਂਦਾ ਸੀਗਾ। ਖੇਤਾਂ ਵਿੱਚ ਖਾਦ ਪਾਉਣ ਲਈ ਰੂੜੀ ਵਿਕ ਜਾਂਦੀ ਸੀਗੀ। ਸੀਤਾ, ਤਰਸੇਮ ਤੇ ਸੁਰੇਸ਼ ਮੱਝਾਂ ਦਾ ਕੰਮ ਕਰਨ ਕਰਕੇ ਇੱਕ ਤਰ੍ਹਾਂ ਨਾਲ ਮੱਝਾਂ ਦੀ ਜੂਨ ਹੀ ਭੋਗ ਰਹੇ ਸਨ। ਚਾਹੇ ਉਹਨਾਂ ਦਾ ਜੀਵਨ ਇੱਕ ਮੁਤਰਾਲ ਬਣ ਕੇ ਰਹਿ ਗਿਆ ਸੀਗਾ, ਪਰ ਹੁਣ ਉਹਨਾਂ ਕੋਲ ਪੈਸਾ ਸੀਗਾ। ਉਹਨਾਂ ਕੋਲ ਵੀ ਵੀਹ ਮੱਝਾਂ ਦਾ ਮੋਟਾ ਧਨ ਸੀਗਾ। ਚਾਰ ਪੰਜ ਸਾਲਾਂ ਦੇ ਅੰਦਰ ਅੰਦਰ ਹੀ ਉਹਨਾਂ ਨੇ ਦਸ ਦਸ ਵਿਸਵਿਆਂ ਦੇ ਚਾਰ ਪਲਾਟ ਖਰੀਦ ਲਏ ਸੀ। ਉਹਨਾਂ ਕੋਲ ਬੈਂਕਾਂ ਵਿੱਚ ਪੈਸਾ ਜਮ੍ਹਾਂ ਸੀ। ਤਰਸੇਮ ਨੂੰ ਤਸੱਲੀ ਸੀ ਕਿ ਉਹ ਜੱਟਾਂ ਦੇ ਸੰਘਟ ਵਿੱਚੋਂ ਬਾਹਰ ਨਿਕਲ ਆਇਆ ਹੈ। ਇੱਥੇ ਹੁਣ ਉਹਦੀ ਤੀਵੀਂ ਜੱਟਾਂ ਦੇ ਘਰ ਵੱਲ ਨਹੀਂ ਝਾਕਦੀ ਗੀ। ਇੱਥੇ ਹੁਣ ਉਹਨੂੰ ਕੋਈ ਘ੍ਰਿਣਾ ਭਰੀ ਮਹਾਰਾਜ ਨਹੀਂ ਬੁਲਾਉਂਦਾ ਗਾ। ਜੱਟ ਦੀ ਮਹਾਰਾਜ ਸੁਣਦਿਆਂ ਹੀ ਉਹ ਬਾਹਮਣ ਹੋ ਜਾਂਦਾ ਸੀਗਾ। ਬਾਹਮਣ ਇੱਕ ਮੰਗ ਖਾਣੀ ਜਾਤ। ਵੀਹ ਮੱਝਾਂ ਦੀ ਡੇਅਰੀ ਤਰਸੇਮ ਮਾਸਟਰ ਦੀ ਬੜੀ ਮਸ਼ਹੂਰੀ ਡੇਅਰੀ ਸੀਗੀ। ਹੁਣ ਉਹਦੇ ਕੋਲ ਦੋ ਭਈਏ ਸਨ। ਲੱਡੂ ਆਪਣੇ ਹੀ ਛੋਟੇ ਭਾਈ ਨੂੰ ਕੰਨੂ ਨੂੰ ਇੱਥੇ ਲੈ ਆਇਆ ਸੀਗਾ। ਕੰਨੂ ਗੋਹਾ ਕੂੜਾ ਕਰਦਾ, ਮੱਝਾਂ ਨੂੰ ਨਿੱਤ ਨਵ੍ਹਾਉਂਦਾ ਸੀ ਤੇ ਪਾਣੀ ਪਿਆਉਂਦਾ ਸੀਗਾ। ਧਾਰਾਂ ਕੱਢਣ ਦਾ ਕੰਮ ਲੱਡੂ ਹੀ ਕਰਦਾ। ਲੱਡੂ ਦੀ ਇੱਕ ਤਰ੍ਹਾਂ ਦੀ ਸਰਦਾਰੀ ਸੀਗੀ। ਉਹ ਵਿਆਹਿਆ ਹੋਇਆ ਸੀ, ਦੋ ਬੱਚੇ ਸਨ, ਪਰ ਉਹ ਇੱਥੇ ਪੰਜਾਬ ਵਿੱਚ ਆਪਣੀ ਜਨਾਨੀ ਨੂੰ ਕਦੇ ਨਹੀਂ ਲੈ ਕੇ ਆਇਆ ਸੀ। ਸਾਲ ਵਿੱਚ ਇੱਕ ਜਾਂ ਦੋ ਵਾਰ ਆਪਣੇ ਪਿੰਡ ਜਾ ਆਉਂਦਾ, ਜਨਾਨੀ ਨੂੰ ਪੈਸੇ ਦੇ ਆਉਂਦਾ, ਦਸ ਦਸ ਦਿਨ ਰਹਿ ਆਉਂਦਾ ਸੀਗਾ। ਇੱਥੋਂ ਵੀ ਹਰ ਮਹੀਨੇ ਮਨੀ ਆਰਡਰ ਭੇਜਦਾ ਰਹਿੰਦਾ। ਧਾਰਾਂ ਦਾ ਕੰਮ ਪਿੱਛੋਂ ਕੰਨੂ ਕਰ ਲੈਂਦਾ, ਦੋ ਚਾਰ ਮੱਝਾਂ ਦੀਆਂ ਧਾਰਾਂ ਸੁਰੇਸ਼ ਵੀ ਕੱਢਦਾ। ਦੋਵੇਂ ਬਿਹਾਰੀ ਭਈਏ ਇੱਕੋ ਕਮਰੇ ਵਿੱਚ ਮੌਜਾਂ ਨਾਲ ਰਹਿੰਦੇ। ਉਹਨਾਂ ਦੀਆਂ ਤਨਖਾਹਾਂ ਸਨ।
ਰੋਟੀ ਤਰਸੇਮ ਦੇ ਘਰੋਂ ਸੀਗੀ। ਹੁਣ ਤਰਸੇਮ ਤੇ ਸੀਤਾ ਕੰਮ ਵਿੱਚ ਇੰਨੇ ਗੁਆਚੇ ਨਹੀਂ ਰਹਿੰਦੇ ਸਨ। ਸੁਰੇਸ਼ ਹੀ ਸਭ ਸਾਂਭਦਾ। ਸੀਤਾ ਰੋਟੀ ਟੁੱਕ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਨਿਭਾਉਂਦੀ ਬੱਸ। ਪਹਿਲਾਂ ਵਾਂਗ ਲਿਬੜੀ ਤਿਬੜੀ ਨਹੀਂ ਰਹਿੰਦੀ ਸੀਗੀ। ਉਹਨੇ ਬਥੇਰਾ ਕੀਤਾ ਸੀਗਾ। ਹੁਣ ਸਭ ਰੰਗ ਭਾਗ ਲੱਗੇ ਹੋਏ ਸਨ। ਹੁਣ ਕਿਉਂ ਕਰੇ ਉਹ ਸਿਰ ਸੁੱਟ ਕੇ ਕੰਮ। ਤਰਸੇਮ ਵੀ ਪਹਿਨ ਪੱਚਰ ਕੇ ਰਹਿੰਦਾ। ਉਹਦੇ ਕੋਲ ਚਾਰ ਪੈਸੇ ਸੀ। ਉਹ ਪਲਾਟਾਂ ਦਾ ਮਾਲਕ ਸੀਗਾ। ਚੇਤਕ ਬਜਾਜ ਸਕੂਟਰ ਲੈ ਕੇ ਇੱਧਰ-ਉੱਧਰ ਘੁੰਮਦਾ ਰਹਿੰਦਾ। ਸਕੂਲ ਮਾਸਟਰੀ ਤੋਂ ਰਿਟਾਇਰ ਹੋ ਚੁੱਕਿਆ ਸੀਗਾ। ਮਹੀਨੇ ਦੀ ਪੈਨਸ਼ਨ ਉਹਦੇ ਯਾਦ ਹੀ ਨਹੀਂ ਸੀਗੀ। ਦੋ ਤਿੰਨ ਮਹੀਨਿਆਂ ਬਾਅਦ ਇਕੱਠੀ ਪੈਨਸ਼ਨ ਬੈਂਕ ਵਿੱਚੋਂ ਲੈ ਕੇ ਆਉਂਦਾ। ਕਦੇ ਤਾਂ ਛੇ ਮਹੀਨੇ ਲੰਘ ਜਾਂਦੇ। ਉਹਨੂੰ ਯਾਦ ਹੀ ਨਹੀਂ ਰਹਿੰਦਾ ਸੀਗਾ ਕਿ ਪੈਨਸ਼ਨ ਕਢਵਾਉਣੀ ਹੈ। ਸੁਰੇਸ਼ ਕੋਲ ਹੀਰੋ ਹਾਂਡਾ ਮੋਟਰਸਾਈਕਲ ਸੀਗਾ। ਵਿਹਲ ਮਿਲੀ ਤਾਂ ਉਹ ਇੱਧਰ-ਉੱਧਰ ਸ਼ਹਿਰ ਦਾ ਚੱਕਰ ਮਾਰਦਾ। ਉਹਦੀ ਗੋਗੜ ਨਿਕਲ ਆਈ ਸੀਗੀ। ਤੀਹ ਸਾਲ ਦਾ ਹੋ ਗਿਆ ਸੀਗਾ। ਸੀਤਾ ਤਾਂ ਉਹਨੂੰ ਵਿਆਹੁਣ ਬਾਰੇ ਹਮੇਸ਼ਾ ਹੀ ਸੋਚਦੀ ਰਹੀ, ਪਰ ਤਰਸੇਮ ਉਹਨੂੰ ਪਹਿਲਾਂ ਸੈੱਟ ਕਰਨਾ ਚਾਹੁੰਦਾ ਸੀਗਾ। ਹੁਣ ਉਹ ਵੀ ਇਰਾਦਾ ਰੱਖਦਾ ਸੀ ਕਿ ਸੁਰੇਸ਼ ਵਿਆਹ ਕਰਵਾ ਲਵੇ। ਇਹਦੂੰ ਬਾਅਦ ਤਾਂ ਉਹ ਉਤਾਰ ਉਮਰ ਹੋਣ ਲੱਗ ਪਵੇਗਾ। ਨਾਲੇ ਹੁਣ ਤਾਂ ਉਹਨਾਂ ਕੋਲ ਸਭ ਕੁਝ ਹੈ। ਸੁਰੇਸ਼ ਕੰਮ ਵਿੱਚ ਪੂਰਾ ਖੁੱਭ ਚੁੱਕਿਆ ਹੈ। ਤਰਸੇਮ ਨੇ ਇੱਧਰ-ਉੱਧਰ ਗੱਲ ਕੀਤੀ ਤਾਂ ਰਿਸ਼ਤੇ ਆਉਣ ਲੱਗੇ ਸੀ। ਦਸ-ਦਸ ਜਮਾਤਾਂ ਪੜ੍ਹੀਆਂ ਕੁੜੀਆਂ ਦੇ ਚਾਰ-ਪੰਜ ਰਿਸ਼ਤੇ ਆਏ ਸਨ, ਪਰ ਉਹ ਗਰੀਬ ਘਰਾਂ ਦੀਆਂ ਕੁੜੀਆਂ ਸਨ। ਤਰਸੇਮ ਚੰਗੇ ਖਾਂਦੇ-ਪੀਂਦੇ ਘਰ ਦਾ ਰਿਸ਼ਤਾ ਚਾਹੁੰਦਾ ਸੀ। ਇੱਕੋ ਇੱਕ ਮੁੰਡਾ ਸੀਗਾ, ਵਿਆਹ ਠਾਠ ਨਾਲ ਕਰਨਾ ਚਾਹੁੰਦਾ ਸੀ। ਉਹ ਇਹ ਵੀ ਚਾਹੁੰਦਾ ਸੀ ਕਿ ਕੁੜੀ ਪੇਂਡੂ ਮਾਹੌਲ ਦੀ ਹੋਵੇ, ਖੇਤੀ ਦਾ ਕੰਮ ਕਰਨ ਵਾਲੇ ਘਰ ਦੀ ਹੋਵੇ, ਜਿਹੜੀ ਪਸ਼ੂਆਂ ਦਾ ਕੰਮ ਜਾਣਦੀ ਹੋਵੇ ਅਤੇ ਸੁਰੇਸ਼ ਨਾਲ ਉਹਦੀ ਜੋੜੀ ਬਣ ਜਾਵੇ। ਹੱਡਾਂ ਪੈਰਾਂ ਦੀ ਖੁੱਲ੍ਹੀ ਹੋਵੇ, ਮੱਝਾਂ ਦੇ ਕੰਮ ਤੋਂ ਅੱਕੇ ਥੱਕੇ ਨਾ। ਉਹ ਆਖਦਾ, ਚੰਚਲ ਤੇ ਮੁਲਾਇਮ ਕੁੜੀ ਨੇ ਇੱਥੇ ਨਹੀਂ ਕੱਟਣਾ ਗਾ। ਕਾਲੇ ਕਿਆਂ ਦੇ ਜੱਟ ਬਾਹਮਣਾਂ ਦੀ ਕੁੜੀ ਸਵਿੱਤਰੀ ਦੇਵੀ ਦੇਹ ਦੀ ਨਰੋਈ ਸੀਗੀ। ਉਹ ਡਾਂਡੇ ਖਾਂਡੇ ਵਾਲੇ ਬਾਹਮਣ ਸਨ। ਖੇਤੀ ਕਰਦੇ ਸੀ। ਪਿੰਡ ਦੇ ਜੱਟਾਂ ਨਾਲੋਂ ਉੱਤੇ ਸਨ। ਦੋ ਭਰਾ ਸਨ ਅਤੇ ਉਹ ਇਕੱਲੀ ਭੈਣ ਸੀ। ਭਰਾ ਆਪ ਤਾਂ ਨਹੀਂ ਪੜ੍ਹੇ, ਪਰ ਉਹਨਾਂ ਨੇ ਭੈਣ ਨੂੰ ਪੜ੍ਹਾਇਆ। ਉਹ ਸਵਿੱਤਰੀ ਤੋਂ ਵੱਡੇ ਸੀਗੇ। ਦੋਵੇਂ ਵਿਆਹੇ ਵਰੇ, ਬਹੂਆਂ ਖੇਤੀ ਵਾਲੇ ਘਰਾਂ ਦੀਆਂ। ਸਵਿੱਤਰੀ ਨੇ ਬੀ ਏ ਤੇ ਆਲਾ ਸਿੰਘ ਵਾਲੇ ਤੋਂ ਕੀਤੀ ਸੀਗੀ। ਪਿੰਡ ਵਿੱਚ ਦੀ ਬੱਸ ਲੰਘਦੀ ਸੀ। ਹੋਰ ਕੁੜੀਆਂ ਵੀ ਸਨ, ਮੁੰਡੇ ਵੀ ਜਾਂਦੇ ਸਨ। ਬੀ ਏ ਤੋਂ ਬਾਅਦ ਉਹ ਪਟਿਆਲੇ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਨ ਲੱਗੀ। ਬੀ ਏ ਤੱਕ ਉਹਦੀ ਪੰਜਾਬੀ ਚੰਗੀ ਸੀਗੀ। ਐਮ ਏ ਉਹ ਪੰਜਾਬੀ ਦੀ ਕਰ ਰਹੀ ਸੀਗੀ। ਹੋਸਟਲ ਵਿੱਚ ਰਹਿੰਦੀ। ਭਰਾ ਉਹਨੂੰ ਖੁੱਲ੍ਹਾ ਖਰਚ ਭੇਜਦੇ, ਚਾਹੁੰਦੇ ਕਿ ਉਹਨਾਂ ਦੀ ਭੈਣ ਪੜ੍ਹ ਲਿਖ ਕੇ ਕੁਝ ਬਣ ਜਾਵੇ ਅਤੇ ਉਹਦਾ ਵਿਆਹ ਕਿਸੇ ਅਫਸਰ ਮੁੰਡੇ ਨਾਲ ਕਰਨ। ਪੂਰਾ ਦੇਣ ਲੈਣ ਦੇਣਗੇ, ਦਹੇਜ ਵਿੱਚ ਕਾਰ ਵੀ ਦੇ ਸਕਦੇ ਹਨ। ਸਵਿੱਤਰੀ ਅਠਵੰਜਾ ਫੀਸਦੀ ਨੰਬਰ ਲੈ ਕੇ ਪਾਸ ਹੋਈ। ਉਹਦਾ ਸੁਪਨਾ ਬਣਿਆ ਕਿ ਉਹ you you ਜੀ ਸੀ ਦਾ ਟੈਸਟ ਪਾਸ ਕਰਕੇ ਕਾਲਜ ਲੈਕਚਰਾਰ ਬਣੇਗੀ। ਉਹਦਾ ਵਿਆਹ ਕਿਸੇ ਡਾਕਟਰ, ਇੰਜੀਨੀਅਰ ਨਾਲ, ਕਿਸੇ S D O, S D M ਨਾਲ ਜਾਂ ਕਿਸੇ ਪ੍ਰੋਫੈਸਰ ਮੁੰਡੇ ਨਾਲ ਹੋਵੇਗਾ। ਉਹ ਮੌਜਾਂ ਕਰੇਗੀ। ਉਹਨੇ ਪੰਜ ਵਾਰ ਯੂ ਜੀ ਸੀ ਦਾ ਟੈਸਟ ਦਿੱਤਾ, ਪਰ ਕਲੀਅਰ ਨਹੀਂ ਸੀ ਹੋਈਗੀ। ਉਹਦੇ ਹਿਰਾਸ ਟੁੱਟ ਗਏ ਸੀਗੇ। ਕਿੱਥੇ ਤਾਂ ਉਹ ਚਾਹੁੰਦੀ ਸੀਗੀ ਕਿ ਲੈਕਚਰਾਰ ਲੱਗ ਕੇ ਕੇ ਪੀ ਐਚ ਡੀ ਕਰੇਗੀ। ਪਰ ਇੱਥੇ ਹੁਣ ਉਦੋਂ ਟੈਸਟ ਵੀ ਕਲੀਅਰ ਨਹੀਂ ਸੀ ਹੋ ਰਿਹਾ ਗਾ। ਉਹ ਚੌਵੀ ਪੱਚੀ ਸਾਲਾਂ ਦੀ ਹੋ ਚੁੱਕੀ ਸੀ। ਭਰਾ ਉਹਨੂੰ ਵਿਆਹੁਣ ਬਾਰੇ ਸੋਚਣ ਲੱਗੇ। ਪਹਿਲਾਂ ਤਾਂ ਉਹ ਚੋਰੀਓਂ ਚੋਰੀਓਂ ਮੁੰਡਾ ਲੱਭ ਰਹੇ, ਫਿਰ ਗੱਲ ਰਿਸ਼ਤੇਦਾਰੀਆਂ ਵਿੱਚ ਜਾ ਪਹੁੰਚੀ ਸੀਗੀ। ਉਹ ਜਾਣ ਪਛਾਣ ਵਾਲਿਆਂ ਨੂੰ ਸ਼ਰੇਆਮ ਕਹਿਣ ਲੱਗੇ। ਕੁੜੀ ਆਪ ਹੀ ਆਪਣੀਆਂ ਸ਼ਾਦੀਸ਼ੁਦਾ ਸਹੇਲੀਆਂ ਕੋਲ ਗੱਲ ਛੇੜ ਪੈਂਦੀ, ਕੋਈ ਅਫਸਰ ਮੁੰਡਾ ਹੋਵੇ, ਚੰਗੀ ਨੌਕਰੀ ਉੱਤੇ ਲੱਗਿਆ ਹੋਵੇ, ਉਹ ਵਿਆਹ ਵਧੀਆ ਕਰਨਗੇ, ਪੂਰਾ ਪੈਸਾ ਲਾਉਣਗੇ, ਦਾਜ ਦਹੇਜ ਨਾਲ ਅਗਲੇ ਦਾ ਘਰ ਭਰ ਦੇਣਗੇ। ਫਿਰ ਅਖਬਾਰ ਵਿੱਚ ਵੀ ਦਿੱਤਾ ਗਿਆ ਸੀ। ਅਖਬਾਰਾਂ ਵਿੱਚੋਂ ਮੁੰਡੇ ਲੱਭ ਲੱਭ ਸਵਿੱਤਰੀ ਆਪ ਹੀ ਆਪਣਾ ਵੇਰਵਾ ਭੇਜਦੀ, ਜਨਮ ਪੱਤਰੀ ਦੀ ਫੋਟੋ ਸਟੇਟ ਭੇਜਦੀ, ਪਰ ਕਿਧਰੇ ਵੀ ਕੋਈ ਗੱਲ ਨਹੀਂ ਸੀ ਬਣ ਰਹੀਗੀ। ਜਿੱਥੇ ਜਿੱਥੇ ਵੀ ਗੱਲ ਤੁਰਦੀ, ਅਗਲਾ ਨੌਕਰੀ ਕਰਦੀ ਕੁੜੀ ਚਾਹੁੰਦਾ ਸੀਗਾ, ਜਾਂ ਕੋਈ ਕੋਰਸ ਕੀਤਾ ਹੋਵੇ ਜਾਂ ਕਿ ਕੋਈ ਨੌਕਰੀ ਮਿਲ ਸਕੇ। ਜ਼ਮਾਨਾ ਆਰਥਿਕਤਾ ਦਾ ਸੀਗਾ, ਲੋਕ ਵੀ ਸੱਚੇ ਸਨ। ਔਰਤ ਵੀ ਕਮਾਉਂਦੀ ਹੋਵੇ ਤਾਂ ਗੱਲ ਕਿਤੇ ਦੀ ਕਿਤੇ ਜਾ ਪਹੁੰਚਦੀ ਹੈ। ਘਰਾਂ ਦੇ ਖਰਚ ਵੱਧਦੇ ਜਾ ਰਹੇ ਸਨ। ਔਰਤ ਮਰਦ ਦੋਵੇਂ ਕਮਾਉਂਦੇ ਹੋਣ ਤਾਂ ਕਿਤੇ ਜਾ ਕੇ ਕਬੀਲਦਾਰੀ ਤੁਰਦੀ ਹੈ, ਨਹੀਂ ਤਾਂ ਅੱਗੇ ਜਾ ਕੇ ਬੱਚਿਆਂ ਦੀ ਪੜ੍ਹਾਈ ਸਮੇਂ ਸੰਕਟ ਖੜ੍ਹਾ ਹੋ ਜਾਂਦਾ ਹੈ। ਪੜ੍ਹੀ ਲਿਖੀ ਕੁੰਨੀ ਹੋਵੇ, ਘਰ ਵਿੱਚ ਵਿਹਲੀ ਰਹਿੰਦੀ ਤੀਵੀਂ ਵਾਧੂ ਜਿਹੀ ਲੱਗਦੀ ਹੈ। ਸਵਿੱਤਰੀ ਅਠਾਈ ਸਾਲਾਂ ਦੀ ਹੋ ਚੁੱਕੀ ਸੀਗੀ। ਕਿਧਰੋਂ ਵੀ ਕੋਈ ਗੱਲ ਨਹੀਂ ਬਣੀ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਨੌਕਰੀ ਕਰਦੇ ਮੁੰਡੇ ਦੀ ਗੱਲ ਛੱਡੋ, ਹੁਣ ਕੋਈ ਅਜਿਹਾ ਮੁੰਡਾ ਦੇਖੋ ਜਿਹੜਾ ਕੋਈ ਵੀ ਕੰਮ ਕਰਦਾ ਹੋਵੇ, ਬਸ ਪੈਰਾਂ ਸਿਰ ਹੋਵੇ, ਕੁੜੀ ਦੂਜੇ ਹੱਥ ਵੱਲ ਨਾ ਝਾਕਦੀ ਹੋਵੇ। ਅਜਿਹੇ ਕਈ ਮੁੰਡੇ ਦੇਖੇ ਸਨ, ਕਿਸੇ ਨੂੰ ਕੁੜੀ ਪਸੰਦ ਨਾ ਆਉਂਦੀ। ਕੋਈ ਮੁੰਡਾ ਸਵਿੱਤਰੀ ਨੂੰ ਜੱਚਦਾ ਨਹੀਂ ਸੀਗਾ। ਉਹਦੇ ਅੰਦਰ ਅਜੇ ਵੀ ਕਿਧਰੇ ਸਵੈਮਾਨ ਬੈਠਾ ਹੋਇਆ ਸੀ ਕਿ ਉਹ ਐਮ ਏ ਪਾਸ ਹੈ, ਪਲੱਸ ਪਲੱਸ ਮਗਰ ਲੱਗ ਕੇ ਜਿਵੇਂ ਤੁਰ ਪਵੇ। ਸੁਰੇਸ਼ ਦਾ ਮੱਝਾਂ ਦਾ ਐਡਾ ਵੱਡਾ ਕਾਰੋਬਾਰ ਦੇਖ, ਉਹ ਪਲਾਟਾਂ ਦਾ ਮਾਲਕ ਵੀ ਹੈ, ਇਕੱਲਾ ਮੁੰਡਾ ਵੀ ਹੈ, ਆਪਣੀ ਕੋਠੀ ਤੇ ਖੁੱਲ੍ਹਾ ਮਾਹੌਲ। ਅਖੀਰ ਸਵਿੱਤਰੀ ਦੇ ਭਰਾ ਸੁਰੇਸ਼ ਨੂੰ ਸ਼ਗਨ ਪਾ ਗਏ ਸਨ। ਭਰਾਵਾਂ ਦੇ ਘਰ ਹਮੇਸ਼ਾ ਦੋ ਮੱਝਾਂ ਸੱਜਰ ਸੂਈਆਂ ਰਹਿੰਦੀਆਂ ਸਨ। ਭਰਜਾਈਆਂ ਧਾਰਾਂ ਕੱਢਦੀਆਂ ਤੇ ਕੱਖ ਕੰਡਾ ਪਾਉਂਦੀਆਂ। ਹੋਰ ਪਸ਼ੂ ਵੀ ਸਨ। ਸਵਿੱਤਰੀ ਵੀ ਧਾਰ ਕੱਢਣੀ ਜਾਣਦੀ ਸੀਗੀ। ਉਹ ਵੀ ਕਦੇ ਭਰਜਾਈਆਂ ਦਾ ਹੱਥ ਵਟਾਉਂਦੀ। ਭਰਜਾਈਆਂ ਹੱਸਦੀਆਂ, "ਨੀ ਸਵਿੱਤਰੀ, ਗੋਹਾ ਕੂੜਾ ਵੀ ਕਰਿਆ ਕਰ, ਕੀ ਪਤਾ ਕੋਈ ਇਹੋ ਜਿਹਾ ਘਰ ਮਿਲ ਜੇ ਤੈਨੂੰ।" ਸਵਿੱਤਰੀ ਉਦਾਸ ਹੋ ਜਾਂਦੀ, ਪਰ ਚਾਅ ਚਾਅ ਵਿੱਚ ਹੀ ਧਾਰ ਕੱਢਣ ਲੱਗਦੀ। ਉਹ ਚੰਬ ਵਜੋਂ ਹੀ ਪਾਥੀਆਂ ਪੱਥ ਦਿੰਦੀ ਸੀਗੀ। ਗੋਹੇ ਦੇ ਬੱਠਲ ਰੂੜੀ ਉੱਤੇ ਸਿੱਟਣ ਲੱਗਦੀ ਸੀਗੀ। ਉਹਨੂੰ ਮੱਝਾਂ ਦੀ ਮੁਤਰਾਲ ਵਿੱਚੋਂ ਮੁਸ਼ਕ ਨਹੀਂ ਸੀ ਆਉਂਦਾ ਗਾ। ਸਵਿੱਤਰੀ ਕੱਦ ਦੀ ਥੋੜ੍ਹੀ ਮਧਰੀ ਸੀਗੀ, ਮੋਟੀਆਂ-ਮੋਟੀਆਂ ਅੱਖਾਂ, ਸਰੀਰ ਦੀ ਭਰਵੀਂ ਤੇ ਨਰੋਈ। ਉਹ ਇਸ ਘਰ ਵਿੱਚ ਆਉਂਦੇ ਹੀ ਕੰਮਾਂ ਵਿੱਚ ਖੁੱਭ ਗਈ। ਸਵੇਰੇ ਸ਼ਾਮ ਉਹ ਇਲਾਕੇ ਦੇ ਗਾਹਕਾਂ ਨੂੰ ਦੁੱਧ ਮਿਣ ਕੇ ਦਿੰਦੀ, ਰਜਿਸਟਰ ਵਿੱਚ ਇਕੱਲੇ-ਇਕੱਲੇ ਦਾ ਹਿਸਾਬ ਵੀ ਲਿਖ ਜਾਂਦੀ ਸੀਗੀ। ਮਹੀਨੇ ਦੇ ਅਖੀਰ ਉੱਤੇ ਘਰਾਂ ਦੇ ਦੁੱਧ ਦਾ ਹਿਸਾਬ ਵੀ ਉਹ ਕਰਦੀ ਤੇ ਚਿੱਟਾਂ ਬਣਾ ਦਿੰਦੀ ਸੀਗੀ। ਪੈਸੇ ਆਉਣ ਲੱਗਦੇ ਤਾਂ ਉਹੀ ਫੜੀ ਜਾਂਦੀ, ਬਾਅਦ ਵਿੱਚ ਸਾਰਾ ਹਿਸਾਬ ਸੁਰੇਸ਼ ਨੂੰ ਫੜਾ ਦਿੰਦੀ। ਧਾਰਾਂ ਕੱਢਣ ਦਾ ਕੰਮ ਦੋਵੇਂ ਭਈਏ ਕਰਦੇ। ਦੋ ਚਾਰ ਮੱਝਾਂ ਦੀਆਂ ਧਾਰਾਂ ਸੁਰੇਸ਼ ਵੀ ਕੱਢ ਦਿੰਦਾ। ਸਵੇਰੇ-ਸਵੇਰੇ ਸਵਿੱਤਰੀ ਵੀ ਇੱਕ ਦੋ ਮੱਝਾਂ ਚੋ ਲੈਂਦੀ ਸੀ। ਮੱਝਾਂ ਦੇ ਕੰਮ ਤੋਂ ਵਿਹਲੀ ਹੋ ਕੇ ਰੋਟੀ ਟੁੱਕ ਦਾ ਵੀ ਸਵਿੱਤਰੀ ਹੀ ਕਰਦੀ। ਉਹਨੇ ਸੀਤਾ ਨੂੰ ਇੱਕ ਤਰ੍ਹਾਂ ਨਾਲ ਰਾਜ ਦੁਆਰੇ ਉੱਤੇ ਬਿਠਾ ਦਿੱਤਾ ਸੀਗਾ। ਤਰਸੇਮ ਵੀ ਹੁਣ ਘਰ ਦਾ ਕੋਈ ਕੰਮ ਨਾ ਕਰਦਾ, ਸਾਰੇ ਕੰਮ ਸੁਰੇਸ਼ ਜ਼ਿੰਮੇ ਸਨ।
ਸੁਰੇਸ਼ ਤੇ ਸਵਿੱਤਰੀ ਨੂੰ ਕਦੇ ਯਾਦ ਚੇਤਾ ਵੀ ਨਹੀਂ ਰਹਿ ਗਿਆ ਸੀ ਕਿ ਉਹਨਾਂ ਨੂੰ ਸਰਕਾਰੀ ਜਾਂ ਗੈਰ ਸਰਕਾਰੀ ਨੌਕਰੀ ਕਿਉਂ ਨਹੀਂ ਮਿਲੀਗੀ। ਉਹ ਪੈਸੇ ਵਾਲੇ ਸਨ ਹੁਣ। ਜ਼ਿੰਦਗੀ ਦੀਆਂ ਸਾਰੀਆਂ ਸਹੂਲਤਾਂ ਉਹਨਾਂ ਨੂੰ ਮੁਹੱਈਆ ਸਨ। ਘਰ ਦੀ ਸਰਦਾਰੀ ਸੀਗੀ, ਮੁਲਾਜ਼ਮਾਂ ਵਾਲੀ ਗੁਲਾਮੀ ਨਹੀਂ ਸੀਗੀ, ਮੁਲਾਜ਼ਮਾਂ ਵਾਲੀਆਂ ਥੁੜਾਂ ਲੋੜਾਂ ਨਹੀਂ ਸਨ। ਤਰਸੇਮ ਨੂੰ ਸਭ ਤੋਂ ਵੱਡੀ ਤਸੱਲੀ ਇਹ ਸੀ ਕਿ ਉਹ ਆਪਣਾ ਪਿੰਡ ਛੱਡ ਕੇ ਇੱਥੇ ਆਲਾ ਸਿੰਘ ਬੈਠਾ ਬਾਹਮਣ ਹੋਣ ਦੇ ਅਹਿਸਾਸ ਤੋਂ ਮੁਕਤ ਹੈ। ਇਹ ਤਸੱਲੀ ਵੀ ਸੀ ਕਿ ਉਹਦਾ ਮੁੰਡਾ ਸੁਰੇਸ਼ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਿਹਾ ਹੈ। ਇੱਥੇ ਉਹਨੂੰ ਕੋਈ ਲਾਗੀ ਕਹਿਣ ਵਾਲਾ ਨਹੀਂ ਸੀਗਾ।